ਮੈਂ ਤਾਂ ਉਹਨਾਂ ਨੂੰ ਕਿਹਾ ਵੀ ਵਾਰਡ ਤੁਹਾਡੇ ਲਈ ਓਡਾ, ਮੇਰੇ ਲਈ ਵੀ ਓਡਾ। ਤੁਸੀਂ ਹਿੰਮਤ ਕਰਕੇ ਲੜੋ, ਹੁਣ ਡਰਦੇ ਕਾਹਦੇ ਲਈ ਆ? ਹੁਣ ਇਹਨਾਂ ਨੂੰ ਕੋਈ ਕੈਂਡੀਡੇਟ ਨਹੀਂ ਸੀ ਲੱਭਦਾ, ਦੇਖੋ ਮਿਸਾਲ ਦੇ ਤੌਰ ਤੇ।
ਅੱਛਾ ਜੀ।
ਇਹਨੇ ਆਪਣੇ ਕੈਂਡੀਡੇਟ ਲੱਭਣ ਦੇ ਲਈ ਕਦੀ ਕਿਸੇ ਨੂੰ ਅਪਰੋਚ ਕਰ, ਕਦੀ ਕਿਸੇ ਨੂੰ ਅਪਰੋਚ ਕਰ। ਜਦੋਂ ਉਹਨਾਂ ਨੂੰ ਕੈਂਡੀਡੇਟ ਨਹੀਂ ਮਿਲਿਆ, ਹਾਰ ਕੇ ਹੁਣ ਮੈਨੀ ਸਾਹਿਬ ਨੂੰ ਆਪ ਖੜਨਾ ਪਿਆ। ਹੁਣ ਕਹਿੰਦੇ ਮੇਰੀ ਆਖਰੀ ਚੋਣ ਆ, ਵੀ ਤੁਸੀਂ ਲੜੋ ਹੀ ਨਾ। ਜੇ ਇੰਦਰ ਲਈ ਵਾਰਡ ਖਾਲੀ ਛੱਡ ਸਕਦੇ ਆ ਤੇ ਇੰਦਰ ਇਹਨਾਂ ਲਈ ਵਾਰਡ ਖਾਲੀ ਛੱਡ ਸਕਦਾ ਕਿ ਜੇ ਮੈਂ ਮਹੱਲੇ ਲਈ ਕੰਮ ਕਰਦਾ ਤੇ ਮੇਰੇ ਲਈ ਵਾਰਡ ਹੀ ਕਿਉਂ ਨਹੀਂ ਖਾਲੀ ਛੱਡਿਆ? ਉਹ ਜਿਹੜੇ ਮੋਹਰੇ ਬੰਦੇ ਰੱਖੇ, ਉਹਨਾਂ ਨੂੰ ਲੱਗਾ ਵੀ ਸਾਡੀ ਗੇਮ ਖਰਾਬ ਹੋ ਗਈ।
ਅੱਛਾ।
ਅਸੀਂ ਮਹੱਲੇ ਦਾ ਏਕਾ ਕਰਦੇ ਆ, ਉਹ ਵੀ ਧੜੇਬੰਦੀ ਖਤਮ ਹੋਵੇ, ਮਹੱਲੇ 'ਚ ਪਿਆਰ ਬਣੇ, ਪਰ ਉਹਨਾਂ ਨੂੰ ਇਹ ਲੱਗਿਆ ਕਿ ਇਹ ਤਾਂ ਸਾਡੇ ਲਈ ਤਾਂ ਬਹੁਤ ਔਖਾ ਹੋ ਗਿਆ।
ਕੰਮ ਖਰਾਬ ਕਰ ਗਿਆ।
ਕੰਮ ਖਰਾਬ ਕਰ ਗਿਆ। ਫਿਰ ਅਸੀਂ ਉਹਨੂੰ ਹੌਲੀ ਹੌਲੀ ਲੋਕਾਂ ਦੇ ਵਿੱਚ ਵਿਚਰੇ, ਲੋਕਾਂ ਨੇ ਆਪਣੇ ਦੁੱਖ ਦੱਸੇ। ਉਹ ਕੰਮ ਸੀ ਜਿਹੜੇ ਕਦੀ ਹੋਏ ਨਹੀਂ ਸੀਗੇ। ਜਿੱਦਾਂ 2017 ਦੇ ਵਿੱਚ ਸਰਕਾਰ ਬਦਲੀ।
ਹਾਂਜੀ।
ਸਰਕਾਰ ਦੀ ਇਹ ਬਹੁਤ ਵੱਡੀ ਨਲਾਇਕੀ ਸੀ ਕਾਂਗਰਸ ਸਰਕਾਰ ਦੀ ਕਿ ਉਹਨੇ ਉਦੋਂ ਕੂੜੇ ਦਾ ਡੰਪ ਤੋਂ ਕੂੜਾ ਹੀ ਚੁੱਕਣਾ ਬੰਦ ਕਰਤਾ। ਦੱਸੋ, ਕੂੜਾ 2 ਕਿਲੋਮੀਟਰ ਕਿਲੋਮੀਟਰ ਤੱਕ ਫੈਲ ਗਿਆ। ਤੇ ਜਿੰਨਾ ਬਿਮਾਰੀਆਂ ਫੈਲਣ ਲੱਗ ਪਈਆਂ, ਇੱਥੇ ਮੱਖੀਆਂ ਮੱਖੀਆਂ ਹੁੰਦੀਆਂ ਸੀ, ਰੋਟੀ ਨਹੀਂ ਸੀ ਖਾ ਸਕਦੇ, ਬਦਬੂ ਵੱਖਰੀ, ਮੱਖੀਆਂ ਜ਼ਿਆਦਾ। ਜਿਵੇਂ ਕਿ ਇੱਥੇ ਕੂੜੇ ਦਾ ਬਹੁਤ ਵੱਡਾ ਡੰਪ ਸੀ, ਇੱਥੇ ਮੰਦਰ ਤੱਕ ਕੂੜਾ ਆ ਗਿਆ ਸੀਗਾ। ਅਸੀਂ ਕਰੋਨਾ ਟਾਈਮ ਦੇ ਵਿੱਚ ਉਹਨੂੰ ਠੀਕ ਕੀਤਾ। ਕੂੜਾ ਅੱਜ ਉਸੇ ਤਰ੍ਹਾਂ ਬਿਲਕੁਲ ਖਤਮ ਹੋ ਗਿਆ ਉੱਥੋਂ।
ਠੀਕ ਹੈ।
ਤੇ ਕੂੜੇ ਦੇ ਡੰਪ ਦੇ ਇੱਕ ਕੰਮ ਤੋਂ ਬਾਅਦ ਅਸੀਂ ਅੱਜ ਉੱਥੇ ਕੈਮਰੇ ਤੱਕ ਲਾਤੇ ਆ, ਪੂਰਾ ਟਾਈਮ ਟੇਬਲ ਬਣਾਤਾ। ਸ਼ਾਇਦ ਇੰਡੀਆ 'ਚ ਨਾ ਇਦਾਂ ਦਾ ਟਾਈਮ ਟੇਬਲ। ਉੱਥੇ ਪਾਰਕਾਂ ਵਿੱਚ ਕੀੜੇ ਚੱਲਦੇ ਸੀਗੇ ਜੀ। ਅਸੀਂ ਉਹ ਆਪਣੇ ਹੱਥੀਂ ਸਾਫ਼ ਕੀਤੇ। ਕਰੋਨਾ 'ਚ ਲੋਕੀ ਘਰਾਂ 'ਚ ਵੜ ਕੇ, ਅਸੀਂ ਉਹ ਸਾਫ਼ ਕੀਤੇ। ਲਾਈਟਾਂ ਦੇ ਇੱਧਰ ਕੋਈ ਲਾਈਟ ਤੱਕ ਨਹੀਂ ਸੀ ਲਾਉਂਦਾ ਪਿਆ ਐਮਸੀ। ਉਹਨਾਂ ਨੂੰ ਕਹਿੰਦੇ ਸੀ, ਉਹ ਕਹਿੰਦੇ ਨਹੀਂ, ਇੱਧਰ ਲਾਈਟ ਲੱਗਣੀ ਨਹੀਂ, ਕੋਈ ਲਾਹ ਕੇ ਲੈ ਜਾਊਗਾ ਜੀ। ਦੱਸੋ, 2017 ਤੋਂ ਪਾਰਕਾਂ ਦੇ ਵਿੱਚ ਪੈਸੇ ਬੰਦ ਕਰਨ ਦਾ ਇਹ ਹਾਲ ਹੋਇਆ ਕਿ ਪਾਰਕਾਂ ਵਿੱਚ ਗੰਦ ਪੈ ਗਿਆ।
ਗੰਦ ਪੈ ਗਿਆ।
ਤੇ ਉਹਦੇ ਨਾਲ ਵੀ ਬਿਮਾਰੀਆਂ ਲੋਕਾਂ ਨੂੰ ਲੱਗੀਆਂ, ਪਾਣੀ ਭਰ ਗਿਆ, ਬੁਰਾ ਹਾਲ। ਹੁਣ ਅਸੀਂ ਆਪਣੀ ਇੱਕ ਕਮੇਟੀ ਬਣਾਈ ਆ, ਜਿਹਦੀ ਅਸੀਂ ਸਰਕਾਰ ਨੂੰ ਭੇਜੀ ਆ, ਤੇ ਉਹ ਸਾਡੀ ਕਮੇਟੀ ਜਿਹੜੀ ਰਜਿਸਟਰ ਕਰਾਈ ਆ, ਉਹ ਪਾਰਕਾਂ ਦਾ ਪ੍ਰਬੰਧ ਸਾਨੂੰ ਕੁਝ ਦਿਨਾਂ ਤੱਕ ਮਿਲ ਰਿਹਾ।
ਠੀਕ ਹੈ।
ਅਸੀਂ ਪਾਰਕਾਂ ਦਾ ਪ੍ਰਬੰਧ ਹੋਰ ਵਧੀਆ ਕਰਾਂਗੇ, ਪਾਰਕਾਂ ਬਹੁਤ ਵਧੀਆ ਬਣੂਗੀਆਂ। ਕਿਹੜਾ ਕੰਮ ਨਹੀਂ ਹੁੰਦਾ ਜਿਹੜਾ ਨਹੀਂ ਹੁੰਦਾ? ਜੇ ਇਹਨਾਂ ਗਰੀਬ ਲੋਕਾਂ ਨੂੰ ਇਹ ਮਿਲ ਜਾਂਦਾ, ਅਸੀਂ ਕਿਹੜਾ ਆਪਣੇ ਪੱਲਿਓਂ ਦੇਣਾ ਕੁਛ?
ਤੁਸੀਂ ਕਿਹਾ ਕਿ ਕੂੜੇ ਡੰਪ ਠੀਕ ਕਰਵਾਇਆ ਜਾਂ ਇਹ ਸਾਰੇ ਕੰਮ ਕਰਵਾਏ ਨੇ?
ਨਹੀਂ, ਮੇਰੇ ਕੋਲ ਅਹੁਦਾ ਕੋਈ ਨਹੀਂ ਸੀਗਾ।
ਬਿਨਾਂ ਅਹੁਦੇ ਤੋਂ ਕੰਮ
ਬਿਨਾਂ ਅਹੁਦੇ, ਬਿਨਾਂ ਪਾਰਟੀ ਤੋਂ।
ਸੋ ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਮੈਂ ਕਿਸੇ ਤੁਹਾਡੇ ਨਾਲ। ਸੋ ਜਿੱਥੇ ਕਿ ਹੁਣ ਪੰਜਾਬ ਦੀਆਂ ਨਗਰ ਨਿਗਮ ਦੀਆਂ ਚੋਣਾਂ ਦਾ ਜ਼ੋਰ ਪੂਰਾ ਲੱਗਿਆ ਹੋਇਆ ਹੈ। ਫਗਵਾੜੇ ਪਹੁੰਚੇ ਆ, ਫਗਵਾੜੇ ਜਿੱਥੇ ਨਗਰ ਨਿਗਮ ਚੋਣਾਂ ਦੇ ਨਾਲ ਨਾਲ ਅਲੱਗ-ਅਲੱਗ ਵਾਰਡ ਵਿੱਚ ਆ ਕੇ ਉਮੀਦਵਾਰ ਨਾਲ ਗੱਲਬਾਤ ਕਰ ਰਹੇ ਆ, ਕੈਂਡੀਡੇਟ ਨਾਲ ਗੱਲਬਾਤ ਕਰ ਰਹੇ ਆ। ਮੋਸਟਲੀ ਕੈਂਡੀਡੇਟ ਜਿਹੜੇ ਉਹ ਸਾਨੂੰ ਮਿਲ ਰਹੇ ਨੇ ਜਿਹੜੇ ਕਿ ਨਵੇਂ ਜਾਂ ਇਸ ਵਾਰ ਪਹਿਲੀ ਵਾਰ ਖੜੇ ਹੋਏ ਨੇ। ਵਾਰਡ ਨੰਬਰ 32 ਚ ਆਏ ਆ। ਸੋ ਗੱਲਬਾਤ ਕਰਦੇ ਆ ਸਰਦਾਰ ਸਾਹਿਬ ਨਾਲ ਕਿ ਆਖਿਰਕਾਰ ਕਿਸ ਤਰੀਕੇ ਦੇ ਨਾਲ ਇਸ ਚੋਣਾਂ 'ਚ ਲੜਨਗੇ ਜਾਂ ਕਿਸ ਤਰੀਕੇ ਨਾਲ ਅਸੀਂ ਲੋਕਾਂ ਦੀ ਵੋਟਾਂ ਨੂੰ ਬਟੋਰਨ ਦੇ ਲਈ ਕੋਸ਼ਿਸ਼ ਕਰ ਰਹੇ ਨੇ। ਓਏ ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਜੀ?
ਹਾਂਜੀ।
ਠੀਕ ਠਾਕ ਹੋ ਜੀ?
ਹਾਂ, ਠੀਕ ਹੈ, ਬਹੁਤ।
ਕਿਵੇਂ ਚੱਲ ਰਹੀ ਤਿਆਰੀ, ਕਿਵੇਂ ਚੱਲ ਰਹੀ ਹੈ ਜੀ?
ਹਾਂ, ਤਿਆਰੀ ਬਹੁਤ ਵਧੀਆ ਚੱਲ ਰਹੀ ਜੀ।
ਕਿਉਂਕਿ ਚੋਣਾਂ ਵਿੱਚ ਜ਼ੋਰਦਾਰ ਲੱਗ ਜਾਂਦਾ ਹੁੰਦਾ, ਕਿਉਂਕਿ ਤੁਸੀਂ ਅੱਜ ਇਸ ਵਾਰ ਪਹਿਲੀ ਵਾਰ ਖੜੇ ਹੋਏ ਹੋ ਜੀ?
ਹਾਂਜੀ, ਪਹਿਲੀ ਵਾਰ ਜੀ।
ਪਹਿਲਾਂ ਤੁਸੀਂ ਖੜੇ ਨਹੀਂ ਹੋਏ ਕਦੀ, ਉਮੀਦਵਾਰ ਨਹੀਂ ਬਣੇ?
ਨਹੀਂ ਜੀ।
ਆਮ ਆਦਮੀ ਪਾਰਟੀ ਤੋਂ ਖੜੇ ਹੋਏ ਹੋ?
ਹਾਂਜੀ, ਆਮ
ਆਮ ਆਦਮੀ ਪਾਰਟੀ ਚੁਣਨ ਦਾ ਕੋਈ ਮਤਲਬ, ਆਮ ਆਦਮੀ ਪਾਰਟੀ ਕਿਉਂ?
ਆਮ ਆਦਮੀ ਪਾਰਟੀ ਇਸ ਕਰਕੇ, ਮੈਂ ਤਾਂ ਇਹਦੇ ਸਿਆਸਤ ਦੇ ਵਿੱਚ ਨਹੀਂ ਸੀ ਆਉਣਾ ਚਾਹੁੰਦਾ।
ਅੱਛਾ ਜੀ।
ਪਰ ਜਦੋਂ ਮੈਨੂੰ ਲੋੜ ਪਈ, ਮੈਂ ਮਹਿਸੂਸ ਕੀਤਾ ਕਿ ਵਾਰਡ ਦੇ ਲੋਕਾਂ ਦੇ ਕੰਮ ਨਹੀਂ ਹੋ ਰਹੇ। ਜਿਵੇਂ ਕਿ ਇੱਥੇ ਕੂੜੇ ਦਾ ਬਹੁਤ ਵੱਡਾ ਡੰਪ ਸੀ, ਇੱਥੇ ਮੰਦਰ ਤੱਕ ਕੂੜਾ ਆ ਗਿਆ ਸੀਗਾ। ਅਸੀਂ ਕਰੋਨਾ ਟਾਈਮ ਦੇ ਵਿੱਚ ਉਹਨੂੰ ਠੀਕ ਕੀਤਾ। ਕੂੜਾ ਅੱਜ ਉਸੇ ਤਰ੍ਹਾਂ ਬਿਲਕੁਲ ਖਤਮ ਹੋ ਗਿਆ ਉੱਥੋਂ।
ਠੀਕ ਹੈ।
ਤੇ ਕੂੜੇ ਦੇ ਡੰਪ ਦੇ ਇੱਕ ਕੰਮ ਤੋਂ ਬਾਅਦ ਅਸੀਂ ਅੱਜ ਉੱਥੇ ਕੈਮਰੇ ਤੱਕ ਲਾਤੇ ਆ, ਪੂਰਾ ਟਾਈਮ ਟੇਬਲ ਬਣਾਤਾ, ਸ਼ਾਇਦ ਇੰਡੀਆ 'ਚ ਨਾ ਇੱਦਾਂ ਦਾ ਟਾਈਮ ਟੇਬਲ।
ਕੈਮਰੇ ਲੱਗੇ ਉੱਥੇ?
ਹਾਂਜੀ, ਕੈਮਰੇ ਤੱਕ ਲੱਗ ਗਿਆ ਜੀ। ਉਸ ਤੋਂ ਬਾਅਦ ਜਦੋਂ ਅਸੀਂ ਵਾਰਡ ਦੇ ਵਿੱਚ ਗਏ, ਉੱਥੇ ਪਾਰਕਾਂ ਵਿੱਚ ਕੀੜੇ ਚੱਲਦੇ ਸੀਗੇ ਜੀ। ਅਸੀਂ ਉਹ ਆਪਣੇ ਹੱਥੀਂ ਸਾਫ਼ ਕੀਤੇ। ਕਰੋਨਾ 'ਚ ਲੋਕੀ ਘਰਾਂ 'ਚ ਵੜ ਕੇ, ਅਸੀਂ ਉਹ ਸਾਫ਼ ਕੀਤੇ। ਫਿਰ ਨਾਲੀਆਂ ਵਿੱਚ ਪਾਣੀ ਨਹੀਂ ਸੀ ਜਾ ਰਿਹਾ, ਗਟਰ ਮੇਨ ਬੰਦ ਪਏ ਸੀ, ਉਹਨਾਂ ਨੂੰ ਕੱਢ ਕੇ ਸਾਫ਼ ਕੀਤਾ। ਇਹ ਸਾਰਾ ਕਰੋਨਾ ਦੇ ਵਿੱਚ ਕੀਤਾ।
ਕਰੋਨਾ ਕਾਲ ਤੁਸੀਂ ਕਰਦੇ?
ਕਰੋਨਾ ਕੀਤਾ। ਪਾਰਕਾਂ ਦੀ ਸਫਾਈ ਹੋ ਗਈ, ਸੀਵਰਾਂ ਦੀ ਸਫਾਈ ਹੋ ਗਈ, ਨਾਲੀਆਂ ਸਾਫ਼ ਹੋ ਗਈਆਂ, ਕੂੜੇ ਦਾ ਡੰਪ ਚੁੱਕਿਆ ਗਿਆ। ਉਸ ਤੋਂ ਬਾਅਦ ਦੇਖਿਆ ਵੀ ਲੋਕ ਆਪਣੇ ਕੰਮ ਦੱਸਣ ਲੱਗ ਪਏ। ਲਾਈਟਾਂ ਦੇ ਇੱਧਰ ਕੋਈ ਲਾਈਟ ਤੱਕ ਨਹੀਂ ਸੀ ਲਾਉਂਦਾ ਪਿਆ ਐਮਸੀ। ਉਹਨਾਂ ਨੂੰ ਕਹਿੰਦੇ ਸੀ, ਉਹ ਕਹਿੰਦੇ ਨਹੀਂ, ਇੱਧਰ ਲਾਈਟ ਲੱਗਣੀ ਨਹੀਂ, ਕੋਈ ਲਾਹ ਕੇ ਲੈ ਜਾਊਗਾ ਜੀ, ਦੱਸੋ।
ਤੁਹਾਡੇ ਸਾਬਕਾ ਐਮਸੀ ਕੌਣ ਰਹੇ ਨੇ ਇੱਥੋਂ?
ਇਹ ਤੋਂ ਪਹਿਲਾਂ ਸਾਬਕਾ ਐਮਸੀ ਇੰਦਰਜੀਤ ਸੋਨਕਰ ਸੀ, 2014 ਦੇ ਵਿੱਚ।
ਕਿਹੜੀ ਪਾਰਟੀ ਤੋਂ?
15 ਦੇ ਵਿੱਚ ਬਣੇ ਸੀ।
ਭਾਜਪਾ?
ਹਾਂ, ਭਾਜਪਾ ਤੋਂ।
ਠੀਕ ਹੈ। ਸੋ ਭਾਜਪਾ ਤੋਂ ਐਮਸੀ ਸਾਹਿਬ ਕਹਿੰਦੇ ਕਿ ਲਾਈਟਾਂ ਲਾਹ ਕੇ ਲੈ ਜੂਗੇ?
ਹਾਂਜੀ, ਲਾਹ ਕੇ ਲੈ ਜੂਗੇ ਜੀ ਕਹਿੰਦੇ ਕੋਈ ਲਾਈਟਾਂ।
ਨਹੀਂ, ਇਹ ਗੱਲ ਵੈਸੇ ਸੱਚੀ ਉਹ ਵਿਅੰਗ ਵਾਲੀ ਸੀਗੀ, ਮੈਂ ਐਵੇਂ ਨਹੀਂ ਹੱਸਿਆ ਜੀ। ਲਾਈਟਾਂ ਤਾਂ ਹੁਣ ਸਟਰੀਟ ਲਾਈਟਾਂ ਲੱਗਣੀਆਂ ਜੀ, ਸੜਕ ਦੇ ਵਿੱਚ ਹੀ ਲੱਗਣੀਆਂ, ਤੇ ਹੁਣ ਉੱਥੋਂ ਕੋਈ ਲਾਈਟ ਲਾਹ ਕੇ ਲੈ ਜਾਵੇ, ਇਹ ਗੱਲ ਤਾਂ ਫੱਬੀ ਤਾਂ ਕਿਸੇ ਹਿਸਾਬ ਨਾਲ ਵੀ ਮੈਨੂੰ ਵੀ ਨਹੀਂ ਲੱਗ ਫੱਬੀ। ਤੁਸੀਂ ਦੱਸੋ।
ਉਹ ਲਾਉਂਦੇ ਨਹੀਂ ਸੀਗੇ ਜੀ।
ਅੱਛਾ।
ਫਿਰ ਅਸੀਂ ਕਮੇਟੀ ਘਰ ਨਾਲ ਅਪਰੋਚ ਕੀਤੀ, ਕਮੇਟੀ ਵਾਲਿਆਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ। ਤੇ ਇਸ ਕਰਕੇ ਫਿਰ ਅਸੀਂ ਉਹਨੂੰ ਹੌਲੀ ਹੌਲੀ ਲੋਕਾਂ ਦੇ ਵਿੱਚ ਵਿਚਰੇ, ਲੋਕਾਂ ਨੇ ਆਪਣੇ ਦੁੱਖ ਦੱਸੇ। ਉਹ ਕੰਮ ਸੀ ਜਿਹੜੇ ਕਦੀ ਹੋਏ ਨਹੀਂ ਸੀਗੇ। ਜਿੱਦਾਂ 2017 ਦੇ ਵਿੱਚ ਸਰਕਾਰ ਬਦਲੀ। ਸਰਕਾਰ ਦੀ ਇਹ ਬਹੁਤ ਵੱਡੀ ਨਲਾਇਕੀ ਸੀ ਕਾਂਗਰਸ ਸਰਕਾਰ ਦੀ ਕਿ ਉਹਨੇ ਉਦੋਂ ਕੂੜੇ ਦਾ ਡੰਪ ਤੋਂ ਕੂੜਾ ਹੀ ਚੁੱਕਣਾ ਬੰਦ ਕਰਤਾ, ਦੱਸੋ।
ਅੱਛਾ, ਇੱਥੋਂ ਚੱਕ ਕੇ ਲੈ ਕੇ ਜਾਂਦੇ ਰਹੇ?
ਕੂੜਾ ਬੰਦ ਕਰਤਾ, ਠੇਕਾ ਰੱਦ ਕਰਤਾ, ਕੂੜਾ 2 ਕਿਲੋਮੀਟਰ ਕਿਲੋਮੀਟਰ ਤੱਕ ਫੈਲ ਗਿਆ। ਤੇ ਜਿੰਨਾ ਬਿਮਾਰੀਆਂ ਫੈਲਣ ਲੱਗ ਪਈਆਂ, ਇੱਥੇ ਮੱਖੀਆਂ ਮੱਖੀਆਂ ਹੁੰਦੀਆਂ ਸੀ, ਰੋਟੀ ਨਹੀਂ ਸੀ ਖਾ ਸਕਦੇ, ਬਦਬੂ ਵੱਖਰੀ, ਮੱਖੀਆਂ ਜ਼ਿਆਦਾ, ਤੇ ਸਾਰਾ ਕੁਝ ਇਸ ਮੁਹੱਲੇ ਦੇ ਵਿੱਚ ਲੋਕਾਂ ਨੇ ਸਿਹਾ। ਤੇ ਫਿਰ ਜਦੋਂ ਅਸੀਂ ਦੇਖਿਆ ਵੀ ਨਹੀਂ, ਪਾਰਕਾਂ ਦੇ ਪੈਸੇ ਤੱਕ 2000 ਬੰਦ ਕਰਤੇ ਕਾਂਗਰਸ ਸਰਕਾਰ ਨੇ, ਆਂਦੇ ਨਹੀਂ। 2017 ਤੋਂ ਪਾਰਕਾਂ ਦੇ ਵਿੱਚ ਪੈਸੇ ਬੰਦ ਕਰਨ ਦਾ ਇਹ ਹਾਲ ਹੋਇਆ ਕਿ ਪਾਰਕਾਂ ਵਿੱਚ ਗੰਦ ਪੈ ਗਿਆ।
ਗੰਦ ਪੈ ਗਿਆ।
ਤੇ ਉਹਦੇ ਨਾਲ ਵੀ ਬਿਮਾਰੀਆਂ ਲੋਕਾਂ ਨੂੰ ਲੱਗੀਆਂ, ਪਾਣੀ ਭਰ ਗਿਆ, ਬੁਰਾ ਹਾਲ। ਹੁਣ ਅਸੀਂ ਆਪਣੀ ਇੱਕ ਕਮੇਟੀ ਬਣਾਈ ਆ, ਜਿਹਦੀ ਅਸੀਂ ਸਰਕਾਰ ਨੂੰ ਭੇਜੀ ਆ, ਤੇ ਉਹ ਸਾਡੀ ਕਮੇਟੀ ਜਿਹੜੀ ਰਜਿਸਟਰ ਕਰਾਈ ਆ, ਉਹ ਪਾਰਕਾਂ ਦਾ ਪ੍ਰਬੰਧ ਸਾਨੂੰ ਕੁਝ ਦਿਨਾਂ ਤੱਕ ਮਿਲ ਰਿਹਾ।
ਠੀਕ ਹੈ।
ਅਸੀਂ ਪਾਰਕਾਂ ਦਾ ਪ੍ਰਬੰਧ ਹੋਰ ਵਧੀਆ ਕਰਾਂਗੇ, ਪਾਰਕਾਂ ਬਹੁਤ ਵਧੀਆ ਬਣੂਗੀਆਂ। ਤੇ ਕੁਝ ਮੁਹੱਲੇ ਦੇ ਵਿੱਚ ਐਲਟੀ ਤਾਰਾਂ ਦਾ ਬਹੁਤ ਰੌਲਾ। ਐਲਟੀ ਤਾਰਾਂ ਯਾਨੀ ਕਿ ਜਿਹੜੀਆਂ ਲੋਹੇ ਦੀਆਂ ਤਾਰਾਂ ਕਹਿੰਦੇ ਆ।
ਜੀ।
ਅਸੀਂ ਸਰਕਾਰ ਨੂੰ ਲਿਖ ਕੇ ਦਿੱਤਾ ਵੀ ਇੱਥੇ ਕੇਬਲ ਤਾਰਾਂ ਪਾਈਆਂ ਜਾਣ। ਤੇ ਕੱਲ੍ਹ ਸਾਡੇ ਐਮਪੀ ਸਾਹਿਬ ਆਏ ਸੀਗੇ।
ਜੀ।
ਉਹਨੇ ਪੂਰਾ ਭਰੋਸਾ ਦਿੱਤਾ ਕਿ ਤੁਹਾਡੇ ਮੁਹੱਲੇ ਦੇ ਵਿੱਚ ਇਹ ਲੋਹੇ ਦੀਆਂ ਤਾਰਾਂ ਕੱਢ ਕੇ ਐਲਟੀ ਤਾਰਾਂ ਪਾਈਆਂ ਜਾਣਗੀਆਂ। ਤੇ ਲੋਕਾਂ ਨੇ ਇੱਕ ਦੱਸਿਆ ਕਿ ਸਾਡੇ ਮੁਹੱਲੇ ਦੀਆਂ ਕੁਛ ਰਜਿਸਟਰੀਆਂ ਹੋਣ ਵਾਲਾ ਕੰਮ ਆ।
ਠੀਕ ਹੈ।
ਤੇ ਸਾਡੇ ਦੂਜੇ ਪਾਰਟੀਆਂ ਦੇ ਕਾਰ ਦੇ ਐਮਸੀ ਕਹਿੰਦੇ ਕਿ ਉਹ ਨਹੀਂ ਹੋ ਸਕਦੀਆਂ। ਦੱਸੋ ਕਿਹੜਾ ਕੰਮ ਨਹੀਂ ਹੁੰਦਾ? ਜੇ ਨਹਿਰੀ ਵਿਭਾਗ ਆ ਜਾਂ ਨਗਰ ਨਿਗਮ ਆ, ਉਹ 'ਚ ਮਤਾ ਪਾ ਕੇ ਪੰਜਾਬ ਸਰਕਾਰ ਨੂੰ ਅਸੀਂ ਭੇਜਾਂਗੇ, ਉੱਥੇ ਦੇ ਡਾਇਰੈਕਟਰ ਸਾਹਿਬ ਸਾਡੇ ਡਾਕਟਰ ਮੰਤਰੀ ਡਾਕਟਰ ਰਵਜੋਤ ਜੀ ਉਹਨੂੰ ਪਾਸ ਕਰੂਗੇ। ਮੇਰੀ ਉਹਨਾਂ ਨੇ ਇਸ ਮੁੱਦੇ ਤੇ ਗੱਲ ਵੀ ਹੋ ਚੁੱਕੀ ਆ।
ਠੀਕ ਹੈ।
ਤੇ ਉਹ ਕਿਹੜਾ ਕੰਮ ਨਹੀਂ ਹੁੰਦਾ ਜਿਹੜਾ ਨਹੀਂ ਹੁੰਦਾ? ਜੇ ਇਹਨਾਂ ਗਰੀਬ ਲੋਕਾਂ ਨੂੰ ਇਹ ਮਿਲ ਜਾਂਦਾ, ਅਸੀਂ ਕਿਹੜਾ ਆਪਣੇ ਪੱਲਿਓਂ ਦੇਣਾ ਕੁਛ।
ਤੁਸੀਂ ਤਿਆਰੀ ਕਰਕੇ ਬੈਠੇ ਹੋ ਹੈਂ?
ਹਾਂਜੀ, ਤਿਆਰੀ ਕਰਕੇ ਬੈਠੇ ਹਾਂ ਜੀ ਪੂਰੀ। ਲੋਕ ਮੇਰਾ ਸਹਿਯੋਗ ਦੇ ਰਹੇ ਪੂਰਾ।
ਹਾਂ, ਵੀ ਮਤਲਬ ਕਿ ਜੇ ਜਿੱਤ ਮਿਲ ਜਾਂਦੀ ਹੈ ਤੇ ਲੋਕਾਂ ਦੇ ਕੰਮ ਜਿਹੜੇ ਫਸੇ ਫਸਾਏ ਕਢਾਉਣੇ ਕਿਵੇਂ ਹੈ?
ਹਾਂਜੀ।
ਤੁਸੀਂ ਕਹਿੰਦੇ ਕਿ ਅੱਛਾ, ਪਹਿਲਾਂ ਤੁਹਾਡੇ ਕੋਲ ਕੋਈ ਅਹੁਦਾ ਸੀਗਾ, ਜਿਵੇਂ ਤੁਸੀਂ ਕਿਹਾ ਕਿ ਕੂੜੇ ਡੰਪ ਠੀਕ ਕਰਵਾਇਆ ਜਾਂ ਇਹ ਸਾਰੇ ਕੰਮ ਕਰਵਾਏ ਨੇ?
ਨਹੀਂ, ਮੇਰੇ ਕੋਲ ਅਹੁਦਾ ਕੋਈ ਨਹੀਂ ਸੀਗਾ।
ਬਿਨਾਂ ਅਹੁਦੇ ਤੋਂ ਕੰਮ
ਬਿਨਾਂ ਅਹੁਦੇ, ਬਿਨਾਂ ਪਾਰਟੀ ਤੋਂ।
ਬਿਨਾਂ ਪਾਰਟੀ ਤੋਂ।
ਮੈਂ ਹੁਣ ਐਮਪੀ ਚੋਣਾਂ ਵੇਲੇ ਪਾਰਟੀ ਦੇ ਵਿੱਚ ਆ ਕੇ ਮੋਹਰੇ ਹੋਇਆ, ਨਹੀਂ ਤਾਂ ਮੈਂ ਪਹਿਲਾਂ ਹਾਂ, ਥੋੜਾ ਸਮਾਂ ਹੋਇਆ ਤੇ ਮੈਂ ਆਪਣੇ ਤੌਰ ਤੇ ਹੀ ਕੰਮ ਕਰਦਾ ਸੀ।
ਥੋੜਾ ਸਮਾਂ ਹੋਇਆ ਤੁਹਾਨੂੰ।
ਪਰ ਇਹਨਾਂ ਨੂੰ ਇਹ ਲੱਗਦਾ ਕਿ ਜਿੱਦਾਂ 2003-4 ਦੇ ਵਿੱਚ ਮੈਣੀ ਸਾਹਿਬ ਸਾਡੇ ਐਮਸੀ ਸਾਹਿਬ ਬਣੇ, ਬਜ਼ੁਰਗ ਆ ਮੇਰੇ, ਸਮਝਦਾਰ ਆ ਵੈਸੇ ਅਸੀਂ ਮੰਨਦੇ ਆ।
ਜੀ, ਜੀ।
ਲੋਕਾਂ ਦਾ ਸਤਿਕਾਰ ਵੀ ਮੁਹੱਲੇ 'ਚ ਉਹਨਾਂ ਦਾ ਹੈਗਾ, ਪਰ ਉਹਨਾਂ ਨੂੰ ਮੇਰੇ ਹਿਸਾਬ ਨਾਲ ਚੋਣ ਨਹੀਂ ਸੀ ਲੜਨੀ ਚਾਹੀਦੀ।
ਅੱਛਾ।
ਉਹਦਾ ਕਾਰਨ ਇਹ ਕਿ ਲੋਕਾਂ ਨੂੰ ਮਿਲਦੇ ਨਹੀਂ ਸੀਗੇ।
ਲੋਕਾਂ ਤੱਕ ਪਹੁੰਚ ਹੀ ਨਹੀਂ ਸੀਗੀ।
ਪਹੁੰਚ ਨਹੀਂ ਸੀ ਕਰ
ਦੇਖੋ, ਐਮਸੀ ਚੁਣਨ ਦਾ ਬੇਸਿਕਲੀ ਲੋਕਾਂ ਦਾ ਮਕਸਦ ਇਹ ਹੁੰਦਾ ਕਿ ਸਾਡੇ ਨੇੜੇ ਦਾ ਬੰਦਾ ਹੈ ਜਿਹੜਾ ਸਾਡੀ ਆਵਾਜ਼ ਅੱਗੇ ਸਰਕਾਰ ਤੱਕ ਪਹੁੰਚਾਏ।
ਹਾਂ, ਫਿਰ ਉਹਦਾ ਕਾਰਨ ਇਹ ਸੀ, ਉਸ ਤੋਂ ਬਾਅਦ ਸਾਡੇ ਐਮਸੀ ਜੋਸ਼ੀ ਸਾਹਿਬ ਆਏ, ਇਹਨਾਂ ਦੀ ਆਪਸੀ ਲੜਾਈ ਦੇ ਕਰਕੇ ਇਹਨੇ ਮੁਹੱਲੇ ਵਿੱਚ ਇੱਕ ਕਲੇਸ਼ ਪੈ ਗਿਆ ਸੀਗਾ। ਇਹਨੇ ਉਹਨੂੰ ਮੈਣੀ ਸਾਹਿਬ ਨੇ ਉਹਨੂੰ ਹੱਲ ਕਰਾਉਣ ਦੀ ਬਜਾਏ ਉਹ ਲੜਾਈ ਨੂੰ ਇੰਨਾ ਵਧਾ ਦਿੱਤਾ ਕਿ ਉਹਨਾਂ ਦੇ ਦੋ ਧੜੇ ਬਣ ਗਏ।
ਧੜੇ ਬਣ ਗਏ।
ਤੇ ਲੜਾਈ ਇੱਥੇ ਤੱਕ ਪਹੁੰਚ ਗਈ ਕਿ 7 ਸਾਲ ਲੋਕਾਂ ਨੇ ਉਹ ਸੰਤਾਪ ਭੁੱਗ ਗਿਆ ਲੜਾਈ ਦਾ। ਤੇ ਧੜੇ ਦੋ ਬਣਨ ਦੇ ਨਾਲ 7 ਮਹੀਨੇ 28 ਦਿਨ ਮੈਨੂੰ ਲੱਗ ਗਏ ਸਮਝੌਤਾ ਕਰਾਉਣ ਨੂੰ। ਜਦੋਂ ਮੈਂ ਸਮਝੌਤਾ ਕਰਾਇਆ, ਉਹਨਾਂ ਦੇ ਜਿਹੜੇ ਮੋਹਰਲੇ ਬੰਦੇ ਸੀਗੇ ਮੈਣੀ ਸਾਹਿਬ ਉਹਨਾਂ ਦੇ, ਉਹਨੇ ਇੱਕ ਪਾਰਟੀ ਬਣਾਈ ਆ ਮੋਹਰੇ ਆਪਣੇ।
ਠੀਕ ਹੈ।
ਉਹਨਾਂ ਦੇ ਬੰਦੇ ਇੱਕ ਕੰਮ ਕਰਦੇ ਆ ਜਿਹਨੂੰ ਆਪਾਂ ਕਹਿੰਦੇ ਸਿਆਸੀ ਟੋਟ ਰੱਖੇ ਆ। ਉਹਨੇ ਆ ਕੇ ਇਹ ਕਹਿਣਾ ਜੀ ਤੁਸੀਂ ਇਹ ਸਮਝੌਤਾ ਕਹਿੰਦੇ ਕਿਉਂ ਕਰਾਇਆ? ਸਾਡੇ ਲਈ ਤਾਂ ਕਹਿੰਦੇ ਵਾਰਡ ਦੇ ਵਿੱਚ ਔਖਾ ਹੋ ਗਿਆ। ਕਿਉਂਕਿ 2000
ਉਹ ਧੜੇ ਬਣ ਗਏ ਸੀਗੇ, ਫਾਇਦਾ ਲੈਣ ਚੱਕਰ ਨਾ ਪਿਆ। ਅੱਛਾ।
8 ਫਰਵਰੀ 2020 ਨੂੰ ਜੋ ਸਮਝੌਤਾ ਹੋਇਆ, ਕਿਉਂਕਿ ਫਰਵਰੀ ਮਾਰਚ ਦੇ ਵਿੱਚ ਕਮੇਟੀ ਭੰਗ ਹੋ ਰਹੀ ਸੀ, 5 ਸਾਲ ਪੂਰੇ ਹੋ ਰਹੇ ਸੀ, ਇਹਨਾਂ ਨੂੰ ਲੱਗਦਾ ਵੀ ਸ਼ਾਇਦ ਚੋਣਾਂ ਜਲਦੀ ਆ ਰਹੀਆਂ। ਕਹਿੰਦੇ ਤੂੰ ਤਾਂ ਸਾਡੀ ਗੇਮ ਹੀ ਖਰਾਬ ਕਰਤੀ। ਉਹ ਜਿਹੜੇ ਮੋਹਰੇ ਬੰਦੇ ਰੱਖੇ, ਉਹਨਾਂ ਨੂੰ ਲੱਗਾ ਵੀ ਸਾਡੀ ਗੇਮ ਖਰਾਬ ਹੋ ਗਈ।
ਅੱਛਾ।
ਅਸੀਂ ਮੁਹੱਲੇ ਦਾ ਏਕਾ ਕਰਦੇ ਹਾਂ, ਉਹ ਵੀ ਧੜੇਬੰਦੀ ਖਤਮ ਹੋਵੇ, ਮੁਹੱਲੇ 'ਚ ਪਿਆਰ ਬਣੇ, ਪਰ ਉਹਨਾਂ ਨੂੰ ਇਹ ਲੱਗਿਆ ਕਿ ਇਹ ਸਾਡੇ ਲਈ ਤਾਂ ਬਹੁਤ ਔਖਾ ਹੋ ਗਿਆ।
ਕੰਮ ਖਰਾਬ ਕਰ ਗਿਆ।
ਕੰਮ ਖਰਾਬ ਕਰ ਗਿਆ। ਉਹਨਾਂ ਦੀ ਕਹਿ ਲਓ ਵੀ ਕਿਸਮਤ 'ਚ ਨਹੀਂ ਸੀਗਾ ਐਮਸੀ ਬਣਨਾ। ਤੇ ਬਾਅਦ ਦੇ ਵਿੱਚ ਉਹ ਚੋਣਾਂ ਹੀ ਨਹੀਂ ਹੋਈਆਂ।
ਵੋਟਾਂ ਨਹੀਂ ਹੋਈਆਂ।
ਵੋਟਾਂ ਹੀ ਨਹੀਂ ਹੋਈਆਂ। ਤੇ ਉਦੋਂ ਵੀ ਚਾਹੁੰਦੇ ਸੀ 15 ਵਿੱਚ ਵੀ ਮੈਂ ਐਮਸੀ ਬਣਾ। ਉਦੋਂ ਵੀ ਇੱਕ ਪਾਸੇ ਹਵਾ ਬਦਲ ਗਈ, ਇੰਦਰਜੀਤ ਸੋਨਕਰ ਬਣਨੋਂ ਬਦਲ ਗਏ, ਸਰਕਾਰ ਬਦਲ ਗਈ, ਉਦੋਂ ਵੀ ਐਮਸੀ ਬਣਨੋਂ ਰਹਿ ਗਏ। 2020 'ਚ ਨਹੀਂ ਇਲੈਕਸ਼ਨ ਹੋਏ, 21 'ਚ ਨਹੀਂ ਹੋਏ। ਦੇਖੋ, 2021 ਦੇ ਵਿੱਚ ਬੀਜੇਪੀ ਨੇ ਇਲੈਕਸ਼ਨ ਹੋਣ ਦਿੱਤੇ, ਕਾਂਗਰਸ ਦੀ ਸਰਕਾਰ ਸੀ।
ਜੀ।
ਉਹਨੇ ਕੇਸ ਲਾਤਾ। ਜਦੋਂ ਹੁਣ ਇਲੈਕਸ਼ਨ ਹੋਣ ਲੱਗੇ, ਹੁਣ ਮੈਣੀ ਸਾਹਿਬ ਨੇ ਧਾਰੀਵਾਲ ਨਾਲ ਮਿਲ ਕੇ ਇਲੈਕਸ਼ਨ ਕਰਤਾ, ਕੇਸ ਲਾਤਾ ਹਾਈ ਕੋਰਟ ਦੇ ਵਿੱਚ। ਤੇ ਉਹ ਕਹਿੰਦੇ ਜੀ ਵਾਰਡ ਬਹੁਤ ਵੱਡਾ ਹੋ ਗਿਆ, ਵਾਰਡ ਵੱਡਾ ਹੋ ਗਿਆ ਸੀਗਾ। ਮੈਂ ਤਾਂ ਉਹਨਾਂ ਨੂੰ ਕਿਹਾ ਵੀ ਵਾਰਡ ਤੁਹਾਡੇ ਲਈ ਓਡਾ, ਮੇਰੇ ਲਈ ਵੀ ਓਡਾ।
ਹਾਂ।
ਤੁਸੀਂ ਹਿੰਮਤ ਕਰਕੇ ਲੜੋ, ਹੁਣ ਡਰਦੇ ਕਾਹਦੇ ਲਈ ਆ? ਹੁਣ ਇਹਨਾਂ ਨੂੰ ਕੋਈ ਕੈਂਡੀਡੇਟ ਨਹੀਂ ਸੀ ਲੱਭਦਾ, ਦੇਖੋ ਮਿਸਾਲ ਦੇ ਤੌਰ ਤੇ।
ਅੱਛਾ ਜੀ।
ਇਹਨੇ ਆਪਣੇ ਕੈਂਡੀਡੇਟ ਲੱਭਣ ਦੇ ਲਈ ਕਦੀ ਕਿਸੇ ਨੂੰ ਅਪਰੋਚ ਕਰ, ਕਦੀ ਕਿਸੇ ਨੂੰ ਅਪਰੋਚ ਕਰ। ਜਦੋਂ ਇਹਨਾਂ ਨੂੰ ਕੈਂਡੀਡੇਟ ਨਹੀਂ ਮਿਲਿਆ, ਹਾਰ ਕੇ ਹੁਣ ਮੈਣੀ ਸਾਹਿਬ ਨੂੰ ਆਪ ਖੜਨਾ ਪਿਆ। ਹੁਣ ਕਹਿੰਦੇ ਮੇਰੇ ਆਖਰੀ ਚੋਣ ਆ, ਵੀ ਤੁਸੀਂ ਲੜੋ ਹੀ ਨਾ। ਜੇ ਇੰਦਰ ਲਈ ਵਾਰਡ ਖਾਲੀ ਇੱਕ ਛੱਡ ਸਕਦੇ ਆ, ਤੇ ਇੰਦਰ ਇਹਨਾਂ ਲਈ ਵਾਰਡ 'ਚ ਖਾਲੀ ਛੱਡ ਸਕਦਾ ਕਿ ਜੇ ਮੈਂ ਮਹੱਲੇ ਲਈ ਕੰਮ ਕਰਦਾ ਤੇ ਮੇਰੇ ਲਈ ਵਾਰਡ ਹੀ ਕਿਉਂ ਨਹੀਂ ਖਾਲੀ ਛੱਡਿਆ? ਜਿਹੜੇ ਬੰਦੇ ਕਹਿੰਦੇ ਸੀ ਸਰਬਸੰਮਤੀ ਕਰਨੀ ਆ, ਅਸੀਂ ਨਾਲ ਆ, ਮੈਂ ਉਹਨਾਂ ਨੂੰ ਅਪੀਲ ਕਰਦਾ ਵੀ ਅੱਜ ਵੀ ਆਪਣੀ ਜ਼ਮੀਰ ਦੇ ਆਵਾਜ਼ ਤੇ ਆਪਣੇ ਮਨ ਨੂੰ ਦੇਖਣ ਅੰਦਰ ਫਰੋਲ ਕੇ ਵੀ ਅਸੀਂ ਕਿਹਨੂੰ ਵੋਟ ਪਾਣੀ ਆ, ਤੇ ਉਧਰ ਖੜੇ ਨਾ ਹੋਣ ਉਹ।
ਤੇ ਤੁਸੀਂ ਹੁਣ ਜੋ ਟਿਕਟ ਲਿੱਤੀ ਹੈ, ਜਦੋਂ ਆਵਾਜ਼ ਜਰਾ ਉੱਥੇ ਤੱਕ ਗੱਲ ਗਈ ਹੋਣੀ ਕਿ ਹਾਂਜੀ ਜੀ ਹੁਣ ਮਤਲਬ ਮੈਦਾਨ 'ਚ ਆ ਰਹੇ ਨੇ, ਐਜ਼ ਅ ਸਿਆਸਤ ਆਗੂ ਆ ਰਹੇ, ਫਿਰ ਕੀ ਰਿਐਕਸ਼ਨ ਰਿਹਾ ਉਹਨਾਂ ਦਾ?
ਔਰ ਐਕਸ਼ਨ ਉਹਨਾਂ ਦਾ ਇਹ ਕਿ ਛੋਟਾ ਆ, ਨਵਾਂ ਆ, ਇਹਨੂੰ ਲੋਕਾਂ ਨੇ ਵੋਟਾਂ ਨਹੀਂ ਪਾਣੀਆਂ। ਮੈਂ ਤਾਂ ਕਹਿੰਦਾ ਲੋਕੀ ਮੈਨੂੰ ਚਿਹਰੇ ਨੂੰ ਨਾ ਪਾਣ, ਮੇਰੇ ਕੰਮ ਨੂੰ ਦੇਖ ਕੇ ਵੋਟਾਂ ਪਾ ਦੇਣ।
ਹਾਂ, ਨਹੀਂ ਤੁਸੀਂ ਕਿਹਾ ਕਿ ਚਲੋ ਗੱਲ ਅੱਛੀ ਲੱਗੀ ਕਿ ਬਿਨਾਂ ਅਹੁਦੇ ਤੁਸੀਂ ਕੰਮ ਬਹੁਤ ਕਰਾਉਂਦੇ ਰਹਿੰਦੇ ਹੋ। ਇਹੀ ਲੋਕਾਂ ਨੇ ਬੇਸਿਕਲੀ ਲੋਕ, ਮੈਂ ਇੱਧਰ ਗੱਲ ਕਰ ਲੈਣਾ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਠੀਕ ਠਾਕ ਹੋ ਜੀ ਸਾਰੇ? ਅੱਛਾ, ਤੁਸੀਂ ਕੀ ਕਹੋਗੇ, ਤੁਹਾਡੇ ਇਲਾਕੇ ਦੇ ਖੜੇ ਨੇ ਜੀ, ਉਹ ਕਹਿੰਦੇ ਕਿ ਪਹਿਲਾਂ ਮੈਂ ਕੰਮ ਕਰਾਉਂਦਾ ਰਿਹਾ ਲੇਕਿਨ ਹੁਣ ਸਿਆਸਤ 'ਚ ਆ ਕੇ ਕੰਮ ਕਰਾਵਾਂਗੇ।
ਜੀ ਬਿਲਕੁਲ ਸਹੀ ਗੱਲ ਆ ਇਹ। ਇਹਨਾਂ ਨੇ ਬਹੁਤ ਮਤਲਬ ਸਾਥ ਦਿੱਤਾ। ਜਿਹੜੇ ਗਰੀਬ ਲੋਕ ਸੀਗੇ ਇੱਥੇ, ਜਿਹੜੇ ਡੰਪ ਦੇ ਬਿਲਕੁਲ ਨਾਲ ਵਾਲੀ ਲਾਈਨਾਂ ਸੀ, ਪਿੱਛੇ ਮਤਲਬ ਕੂੜੇ ਦੀ ਇੰਨੀ ਸਮੈਲ ਸੀ, ਇੰਨੀ ਪ੍ਰੋਬਲਮ ਸੀਗੀ, ਉਹ ਵੀ ਸਾਡੀ ਹੱਲ ਹੋਈ ਬਿਨਾਂ ਕਹੇ ਤੋਂ, ਉਹ ਵੀ ਕਰੋਨਾ ਕਾਲ 'ਚ ਜਦੋਂ ਲੋਕੀ ਘਰੋਂ ਬਾਹਰ ਨਹੀਂ ਸੀ ਨਿਕਲਦੇ।
ਬਿਲਕੁਲ ਜੀ ਬਿਲਕੁਲ।
ਤੇ ਉਹਦੇ ਇਲਾਵਾ ਪਾਣੀ ਦੀ ਇੰਨੀ ਹਾਹਾਕਾਰ ਸੀ, ਸਾਡੇ ਸਮਰਸੀਬਲ ਇੱਕੋ ਹੀ ਸੀਗਾ, ਉਹ ਖਰਾਬ ਹੋ ਗਿਆ ਤਾਂ ਕਾਫੀ ਦਿਨਾਂ ਤੱਕ ਲੋਕੀ ਪਰੇਸ਼ਾਨ ਰਹੇ ਕਿ ਮੋਟਰਾਂ ਚਲਾਉਣ ਦੇ ਬਾਵਜੂਦ ਵੀ ਪਾਣੀ ਨਹੀਂ ਆਉਂਦਾ। ਉਹ ਵੀ ਭਾਜੀ ਨੇ ਹੱਲ ਕਰਾ ਕੇ ਦਿੱਤੀ। ਪਰ ਕੰਮ ਬਹੁਤ ਕੀਤੇ ਹੈ। ਲਾਈਟਾਂ, ਸਾਡੀਆਂ ਗਲੀਆਂ ਬਿਲਕੁਲ ਸੁੰਨੀਆਂ ਰਹਿੰਦੀਆਂ ਸੀ, ਮਤਲਬ ਲੇਡੀਜ਼ ਲੋਕਾਂ ਨੂੰ ਇਹ ਹੁੰਦਾ ਸੀ ਸਾਡੀ ਚੈਨੀ ਖਿੱਚ ਲੈਣੀ ਆ ਵੀ ਕੁਝ ਖਿੱਚ ਲੈਣਾ, ਤੇ ਉਹ ਸਾਰਾ ਕੰਮ ਇਹਨਾਂ ਨੇ ਕਰਾ ਕੇ ਦਿੱਤਾ ਜੀ।
ਸੋ ਕਹਿਣ ਦਾ ਭਾਵ ਹੈ ਕਿ ਹੁਣ ਏਰੀਆ ਦੇ ਲੋਕ ਬੜੇ ਪੋਜ਼ਿਟਿਵ ਨੇ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਠੀਕ ਹੈ।
ਠੀਕ ਠਾਕ ਹੋ ਜੀ? ਤੁਸੀਂ ਕੀ ਕਹੋਗੇ ਜੀ ਇਹਨਾਂ ਬਾਰੇ ਹੁਣ?
ਬਸ ਮੈਂ ਕਹਿੰਦਾ ਸਭ ਤੋਂ ਵਧੀਆ ਬੰਦੇ ਆ। ਜੋ ਵੀ ਇਹ ਕਰ ਰਹੇ ਨਾ, ਬਸ ਇੱਕ ਨੰਬਰ ਦੀ ਹੋਵੇ।
ਕਿਉਂਕਿ ਦੇਖੋ ਇਲੈਕਸ਼ਨ ਖੜੇ ਨੇ, ਆਸ-ਪਾਸ ਜਿਹੜੇ ਲੋਕ ਨੇ, ਤੁਸੀਂ ਜਿਹੜੇ ਜਾਣ ਪਛਾਣ ਦੇ ਹੋ, ਤੁਹਾਨੂੰ ਪਤਾ ਕਿ ਤੁਹਾਡੇ ਪੁਰਾਣੇ ਸਾਬਕਾ ਕਿਹੋ ਜਿਹੇ ਰਹੇ ਨੇ ਜਾਂ ਨਵਾਂ ਅਸੀਂ ਕਿਹੜਾ ਕੈਂਡੀਡੇਟ ਲੈ ਕੇ ਆਉਣਾ।
ਨਜ਼ਰ ਹੀ ਨਹੀਂ ਆਉਂਦੇ 5 ਸਾਲ ਦਾ। ਬਸ ਜਿਸ ਦਿਨ ਜਿੱਤ ਗਏ ਬਸ ਉਸ ਦਿਨ ਹੀ ਨਜ਼ਰ ਆਉਣਾ।
ਤੁਸੀਂ ਪਾਈਆਂ ਵੋਟਾਂ ਉਹਨਾਂ ਨੂੰ?
ਅਸੀਂ ਪਾਈਆਂ ਆ।
ਅੱਛਾ।
ਹੁਣ ਸਾਡੇ ਬੱਚੇ, ਅਸੀਂ ਪਾਈਆਂ ਆ, ਸਾਰਿਆਂ ਨੇ ਪਾਈਆਂ।